ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਲਾਵਾਂ ਲੈਂਦਾ ਇਹ ਜੋੜਾ ਇਸ ਦਿਨ ਨੂੰ ਕਦੇ ਵੀ ਇਹ ਮੁੰਡਾ ਨਹੀਂ ਭੁਲਾ ਪਾਵੇਗਾ। ਡੂੰਘੇ ਸਦਮੇ ਦੇ ਵਿੱਚ ਹੈ ਅਤੇ ਇਸ ਕੁੜੀ ਦੇ ਪਿਆਰ ਨੂੰ ਅਤੇ ਉਸ ਦੇ ਨਾਲ ਹੀ ਇਸ ਮਾੜੀ ਘਟਨਾ ਨੂੰ ਉਹ ਆਪਣੇ ਦਿਲੋਂ ਸ਼ਾਇਦ ਹੀ ਕਦੇ ਕੱਢ ਸਕੇ। ਪਤਾ ਲੱਗਿਆ ਕਿ ਮੁੰਡਾ ਆਪਣੇ ਘਰ ਤਾਂ ਪਹੁੰਚ ਗਿਆ, ਪਰ ਉਸ ਦੇ ਅਤੇ ਉਸ ਦੇ ਪਰਿਵਾਰ ਦੇ ਹਾਲਾਤ ਹੁਣ ਵੀ ਠੀਕ ਨਹੀਂ। ਬੇਹੋਸ਼ੀ ਦੀ ਹਾਲਤ ਦੇ ਵਿੱਚ ਉਸ ਨੂੰ ਘਰ ਵਾਪਸ ਲਿਜਾਇਆ ਗਿਆ ਸੀ। ਉਸ ਦੇ ਮਾਂ-ਬਾਪ ਅਤੇ ਭੈਣ ਭਰਾਵਾਂ ਦਾ ਹੁਣ ਵੀ ਡਾਕਟਰੀ ਇਲਾਜ ਚੱਲ ਰਿਹਾ ਹੈ ਤੇ ਇੱਧਰ ਕੁੜੀ ਦੇ ਭੋਗ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਇੱਕ ਮਾਰਚ ਨੂੰ ਨੀਲਮ ਦਾ ਭੋਗ ਪੈਣਾ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਉਸੇ ਗਰਾਊਂਡ ਦੇ ਵਿੱਚ ਟੈਂਟ ਲਗਾਇਆ ਜਾਣਾ ਹੈ ਜਿੱਥੇ ਕਿ ਉਸ ਦੇ ਵਿਆਹ ਦਾ ਟੈਂਟ ਲੱਗਿਆ ਸੀ। ਇਹ ਲਹਿੰਗਾ ਜੋ ਇਸ ਕੁੜੀ ਨੇ ਪਾਇਆ ਹੋਇਆ ਹੈ, ਇਸ ਦਾ ਭਾਰ ਕਰੀਬ ਪੈਂਤੀ ਕਿਲੋ ਦੱਸਿਆ ਜਾ ਰਿਹਾ ਹੈ। ਤੇਈ ਸਾਲ ਦੀ ਨੀਲਮ ਦੇ ਲਹਿੰਗੇ ਦਾ ਭਾਰ ਇੰਨਾ ਜ਼ਿਆਦਾ ਸੀ ਕਿ ਉਹ ਇਸ ਦੇ ਵਿੱਚ ਘਬਰਾਹਟ ਮਹਿਸੂਸ ਕਰਦੀ ਹੈ, ਉਸ ਦਾ ਬੀਪੀ ਘਟ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਸ ਦੀ ਜਾਨ ਚਲੀ ਜਾਂਦੀ ਹੈ। ਪਰਿਵਾਰਕ ਮੈਂਬਰਾਂ ਨੇ ਜਦੋਂ ਉਸ ਨੂੰ ਬੇਹੋਸ਼ੀ ਦੀ ਹਾਲਤ ਮਹਿਸੂਸ ਹੋ ਰਹੀ ਸੀ ਅਤੇ ਉਸ ਸਮੇਂ ਉਸਨੇ ਪਾਣੀ ਪੀਤਾ ਸੀ ਘਬਰਾਹਟ ਹੋਣ ਤੋਂ ਬਾਅਦ, ਤਾਂ ਕਿਹਾ ਸੀ ਕਿ ਤੂੰ ਲਹਿੰਗਾ ਬਦਲ ਲੈ। ਕੁੜੀ ਨੇ ਇਹ ਜਵਾਬ ਦਿੱਤਾ ਸੀ ਕਿ ਮੈਂ ਜੈਮਾਲਾ ਹੋਣ ਤੋਂ ਬਾਅਦ ਹੀ ਸੂਟ ਪਾ ਲਵਾਂਗੀ। ਲਹਿੰਗਾ ਬਦਲ ਕੇ ਉਸਨੇ ਸੂਟ ਪਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਇਹ ਦੁਖਦ ਘਟਨਾ ਵਾਪਰ ਗਈ। ਦੁੱਖ ਦੇ ਵਿੱਚ ਡੁੱਬਿਆ ਹੋਇਆ ਇਹ ਪਰਿਵਾਰ ਦੱਸ ਰਿਹਾ ਹੈ ਕਿ ਕਿੰਜ ਉਹਨਾਂ ਨੇ ਮਜਬੂਰਨ ਆਪਣੀ ਧੀ ਨੂੰ ਇਹ ਲਹਿੰਗਾ ਪਵਾਇਆ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਪਹਿਲਾਂ ਵੀ ਦੂਜੀ ਕੁੜੀ ਦਾ ਵਿਆਹ ਕੀਤਾ ਗਿਆ ਸੀ ਤਾਂ ਲੋਕਾਂ ਨੇ ਉਸ ਸਮੇਂ ਤਾਨੇ ਮਿਹਣੇ ਮਾਰੇ ਸੀ ਕਿ ਤੁਸੀਂ ਆਪਣੀ ਕੁੜੀ ਦੇ ਲਈ ਲਹਿੰਗਾ ਨਹੀਂ ਕਰਵਾਇਆ। ਇਹੀ ਗੱਲਾਂ ਸੋਚ ਕੇ ਵਿਚਾਰਦੇ ਹੋਏ ਇਸ ਕੁੜੀ ਨੂੰ ਲਹਿੰਗਾ ਪਵਾਇਆ ਗਿਆ। ਪਰਿਵਾਰ ਦਾ ਕਹਿਣਾ ਸੀ ਕਿ ਖਾਸ ਤੌਰ ਤੇ ਬੀਬੀਆਂ ਅਜਿਹੀਆਂ ਟਿੱਪਣੀਆਂ ਅਤੇ ਗੱਲਾਂ ਕਰ ਦਿੰਦੀਆਂ ਨੇ, ਜਿਸ ਦੇ ਚਲਦੇ ਹੋਏ ਹਰੇਕ ਦੀ ਖੁਸ਼ੀ ਭੰਗ ਹੋ ਜਾਂਦੀ ਹੈ। ਇਸੇ ਡਰ ਦੇ ਕਾਰਨ ਅਤੇ ਸਮਾਜ ਦੇ ਨਾਲ ਚੱਲਣ ਦੀ ਖਾਤਰ ਹੀ ਕੁੜੀ ਨੇ ਪੈਂਤੀ ਕਿਲੋ ਦਾ ਇਹ ਲਹਿੰਗਾ ਪਾਇਆ ਅਤੇ ਉਸ ਨੂੰ ਘਬਰਾਹਟ ਹੋਣ ਦਾ ਇਹ ਵੀ ਇੱਕ ਵੱਡਾ ਕਾਰਨ ਹੈ। ਬੇਹੱਦ ਹੀ ਦੁੱਖ ਹੁੰਦਾ ਹੈ ਇਹ ਸੁਣ ਕੇ ਕਿ ਪਰਿਵਾਰ ਵਾਲੇ ਕਹਿ ਰਹੇ ਨੇ ਕਿ ਲਹਿੰਗਾ ਇਸ ਕਰਕੇ ਪਾਇਆ ਕਿਉਂਕਿ ਲੋਕ ਪਹਿਲਾਂ ਹੀ ਤਾਨੇ ਦੇ ਚੁੱਕੇ ਨੇ। ਪਹਿਲਾਂ ਤਾਨੇ ਮਿਹਣਿਆਂ ਤੋਂ ਤੰਗ ਆ ਕੇ ਹੀ ਉਹਨਾਂ ਇਸ ਵਾਰੀ ਇਹ ਕਦਮ ਚੁੱਕਿਆ ਕਿ ਸਮਾਜ ਦੇ ਨਾਲ ਚੱਲਿਆ ਜਾਵੇ, ਪਰ ਇਹ ਸਮਾਜ ਦੇ ਨਾਲ ਚੱਲਣ ਦੀ ਸਜ਼ਾ ਇਸ ਪੂਰੇ ਪਰਿਵਾਰ ਨੂੰ ਭੋਗਣੀ ਪਈ ਹੈ। ਬੀਬੀਆਂ ਦੇ ਵੱਲੋਂ ਅਕਸਰ ਹੀ ਟੋਕਿਆ ਜਾਂਦਾ ਹੈ। ਉਹਨਾਂ ਦਾ ਉਸ ਤੋਂ ਬਾਅਦ ਇਹੀ ਕਹਿਣਾ ਹੁੰਦਾ ਹੈ ਕਿ ਮੈਂ ਤਾਂ ਵੈਸੇ ਹੀ ਪੁੱਛ ਲਿਆ ਸੀ ਜਾਂ ਫਿਰ ਮੈਂ ਐਵੇਂ ਹੀ ਕਿਹਾ ਸੀ। ਪਰ ਜਿਸ ਨੂੰ ਵਿਆਹ ਤੇ ਜਾਂ ਉਸਦੇ ਪਰਿਵਾਰ ਨੂੰ ਜਦੋਂ ਇਹੋ ਜਿਹੇ ਸਵਾਲ ਕੀਤੇ ਜਾਂਦੇ ਨੇ, ਉਹ ਕਿਉਂ ਨਹੀਂ ਸੋਚਦੀਆਂ ਕਿ ਇਸ ਨੂੰ ਕਿੰਨੇ ਡੂੰਘੇ ਤਰੀਕੇ ਦੇ ਨਾਲ ਉਹ ਕੁੜੀ ਆਪਣੇ ਉੱਪਰ ਲੈ ਲਵੇਗੀ। ਆਖਿਰਕਾਰ ਕਿਉਂ ਸਮਾਜ ਮਜਬੂਰ ਕਰ ਦਿੰਦਾ ਹੈ ਕਿ ਹਰ ਇੱਕ ਦੀ ਖੁਸ਼ੀ ਨੂੰ ਖਤਮ ਕੀਤਾ ਜਾਂਦਾ ਹੈ। ਕੁੜੀ ਦੇ ਮਾਪੇ ਹੁਣ ਤੱਕ ਸਦਮੇ ਦੇ ਵਿੱਚ ਨੇ, ਡਾਕਟਰਾਂ ਦੇ ਵੱਲੋਂ ਇਲਾਜ ਜਾਰੀ ਹੈ। ਇੱਕ ਮਾਰਚ ਨੂੰ ਕੁੜੀ ਦਾ ਭੋਗ ਪੈਣਾ ਹੈ ਤੇ ਉਹ ਵੀ ਉਸੇ ਗਰਾਊਂਡ ਦੇ ਵਿੱਚ ਜਿੱਥੇ ਕਿ ਵਿਆਹ ਦੇ ਟੈਂਟ ਲੱਗੇ ਹੋਏ ਸਨ, ਉੱਥੇ ਹੀ ਭੋਗ ਦੀ ਤਿਆਰੀ ਕੀਤੀ ਜਾ ਰਹੀ ਹੈ। ਸਾਰੇ ਰਿਸ਼ਤੇਦਾਰ ਦੁਖੀ ਮਨ ਦੇ ਨਾਲ ਉਹਨਾਂ ਦੇ ਘਰ ਭੋਗ ਦੀ ਉਡੀਕ ਕਰ ਰਹੇ ਨੇ। ਪਿੰਡ ਦੇ ਵਿੱਚ ਇੱਕੋ ਗੱਲ ਹੋ ਰਹੀ ਹੈ ਕਿ ਤੇਈ ਸਾਲਾਂ ਨੀਲਮ ਕਾਸ਼ ਬਚ ਜਾਂਦੀ, ਕਾਸ਼ ਉਸਨੇ ਇਹ ਲਹਿੰਗਾ ਨਾ ਪਾਇਆ ਹੁੰਦਾ, ਕਾਸ਼ ਉਸਨੂੰ ਜਦੋਂ ਘਬਰਾਹਟ ਹੋਈ ਸੀ ਤਾਂ ਉਸੇ ਸਮੇਂ ਕੋਈ ਡਾਕਟਰ ਮਿਲ ਜਾਂਦਾ, ਕਾਸ਼ ਕੁੜੀ ਦੇ ਚਾਅ ਪੂਰੇ ਹੋ ਜਾਂਦੇ। ਥਿੰਦਾਂ ਦੀ ਨੂੰਹ ਵਾਲੀ ਹੱਥਾਂ 'ਤੇ ਲੱਗੀ ਹੋਈ ਉਸਦੀ ਮਹਿੰਦੀ ਦੇਖ ਕੇ ਮਾਂ ਦਾ ਰੋਣਾ ਨਿਕਲ ਗਿਆ। ਉਹੀ ਧੀ ਜਿਸ ਨੂੰ ਕਿ ਡੋਲੀ ਦੇ ਵਿੱਚ ਤੋਰਨਾ ਸੀ, ਉਸਦੀ ਚਿਖਾ ਦੇਖਦੇ ਹੋਏ ਹਰ ਇੱਕ ਅੱਖ ਨਮ ਸੀ। ਮਹਿੰਦੀ ਲੱਗੇ ਹੋਏ ਹੱਥਾਂ 'ਤੇ ਕਿਸ ਤਰ੍ਹਾਂ ਦੇ ਨਾਲ ਉਸਨੂੰ ਅੰਤਿਮ ਰਸਮਾਂ ਉਸ ਦੀਆਂ ਨਿਭਾਈਆਂ ਗਈਆਂ। ਪੂਰੀ ਸਜੀ ਧਜੀ ਉਹ ਕੁੜੀ ਜੋ ਕਿ ਵਿਆਹ ਕੇ ਆਪਣੇ ਸਹੁਰੇ ਜਾਣ ਦੇ ਚਾਅ ਦੇ ਕਰਕੇ ਫੁੱਲੀ ਨਹੀਂ ਸਮਾ ਰਹੀ ਸੀ, ਉਸ ਨੂੰ ਇਸ ਤਰ੍ਹਾਂ ਦੇ ਨਾਲ ਸ਼ਮਸ਼ਾਨ ਘਾਟ ਦੇ ਵਿੱਚ ਲਿਜਾਇਆ ਗਿਆ। ਲੋਕਾਂ ਦਾ ਹੀ ਕਹਿਣਾ ਸੀ ਕਿ ਕਾਸ਼ ਰੱਬ ਕਿਸੇ ਤਰ੍ਹਾਂ ਵੀ ਉਸ ਨੂੰ ਬਚਾ ਲੈਂਦਾ। ਦੂਜੇ ਪਾਸੇ ਤੜਕਸਾਰ ਸਿਹਰਾ ਬੰਨ੍ਹ ਕੇ ਬਰਾਤ ਲੈ ਕੇ ਨੀਲਮ ਨੂੰ ਵਿਆਹੁਣ ਆਇਆ ਗੁਰਪ੍ਰੀਤ ਮਨ ਦੇ ਵਿੱਚ ਕਿੰਨੀਆਂ ਹੀ ਸੱਧਰਾਂ ਅਤੇ ਚਾਅ ਲੈ ਕੇ ਉੱਥੇ ਪਹੁੰਚਿਆ ਸੀ। ਲਾਵਾਂ ਲੈਂਦੇ ਉਸ ਦੇ ਚਿਹਰੇ 'ਤੇ ਖੁਸ਼ੀ ਸਾਫ਼ ਝਲਕ ਰਹੀ ਸੀ। ਉਸਨੇ ਹਾਲੇ ਚੱਜ ਦੇ ਨਾਲ ਰੋਟੀ ਵੀ ਨਹੀਂ ਖਾਧੀ ਸੀ ਕਿ ਲਾੜੀ ਦੀ ਮੌਤ ਦੀ ਖਬਰ ਉਸਦੇ ਕੰਨੀਂ ਪਈ। ਬੇਹੋਸ਼ੀ ਦੀ ਹਾਲਤ ਦੇ ਵਿੱਚ ਮੁੰਡੇ ਦੇ ਮਾਪੇ ਉਸ ਨੂੰ ਕਿਸੇ ਤਰ੍ਹਾਂ ਘਰ ਤਾਂ ਲੈ ਗਏ, ਪਰ ਉਸਦੇ ਦਿਲ ਦਿਮਾਗ ਦੇ ਉੱਪਰ ਜਿਹੜਾ ਸਦਮਾ ਲੱਗਿਆ, ਉਸ ਦੇ ਵਿੱਚੋਂ ਉਸ ਨੂੰ ਬਾਹਰ ਨਿਕਲਣ 'ਚ ਹਾਲੇ ਕਾਫੀ ਟਾਈਮ ਲੱਗੇਗਾ। ਡੂੰਘੇ ਸਦਮੇ ਦੇ ਵਿੱਚ ਮੁੰਡਾ ਅੱਜ ਵੀ ਵਿਆਹ ਦੀਆਂ ਫੋਟੋਆਂ ਦੇਖ ਰਿਹਾ ਹੈ। ਇੱਕ ਮਾਰਚ ਨੂੰ ਨੀਲਮ ਦਾ ਇੱਧਰ ਭੋਗ ਪੈਣਾ, ਜਿਸ ਦੇ ਨਾਲ ਇਹਨਾਂ ਦਿਨਾਂ ਦੇ ਵਿੱਚ ਹੀ ਗੁਰਪ੍ਰੀਤ ਨੇ ਹਨੀਮੂਨ 'ਤੇ ਜਾਣਾ ਸੀ। ਰੱਬ ਨੇ ਬੀਤੇ ਮਹੀਨਿਆਂ ਦੇ ਵਿੱਚ ਇਕੱਠੀਆਂ ਖੁਸ਼ ਹੋਣ ਦੇ ਲਈ ਕੀਤੀਆਂ ਸਾਰੀਆਂ ਤਿਆਰੀਆਂ ਇੱਕ ਝਟਕੇ ਦੇ ਵਿੱਚ ਹੀ ਖੋਹ ਲਈਆਂ। ਲਾੜਾ ਅਤੇ ਲਾੜੀ ਦੇ ਪਿੰਡ ਵਾਲਿਆਂ ਦੇ ਲੋਕਾਂ ਦੀ ਜ਼ੁਬਾਨ 'ਤੇ ਇਹੀ ਘਟਨਾ ਹੈ ਅਤੇ ਉਹ ਇਹੀ ਆਖ ਰਹੇ ਨੇ ਕਿ ਰੱਬ ਇੰਨਾ ਮਾੜਾ ਕਿਸੇ ਦੁਸ਼ਮਣ ਦੇ ਨਾਲ ਵੀ ਨਾ ਕਰੇ। ਮਾਂ-ਪਿਓ ਨੇ ਧੀ ਦੇ ਸਾਰੇ ਸ਼ੌਂਕ ਪੂਰੇ ਕਰਨ ਦੇ ਲਈ ਲੱਖਾਂ ਰੁਪਏ ਖਰਚ ਕਰ ਦਿੱਤੇ, ਚੰਗੇ ਭਵਿੱਖ ਦੇ ਲਈ ਸੁਪਨੇ ਦੇਖੇ, ਧੀ ਦੀ ਖੁਸ਼ੀ ਦੇ ਲਈ ਕਿੰਨੀਆਂ ਹੀ ਅਰਦਾਸਾਂ ਕੀਤੀਆਂ, ਪਰ ਸਭ ਕੁਝ ਮਿੰਟਾਂ 'ਚ ਹੀ ਮੁੱਕ ਗਿਆ।
ਉਹ ਉਹਨਾਂ ਦੀ ਤਬੀਅਤ ਕਿੰਨੇ ਖਰਾਬ?
ਉਹਨਾਂ ਦੀ ਬਹੁਤ ਹੁਣ ਇੰਜੈਕਸ਼ਨ ਲੱਗੀ ਜਾਂਦੇ ਆ ਜੀ, ਰਾਤੀ ਘਰੋਂ ਨਿਕਲ ਲੇਟਣ ਲੱਗ ਪਏ। ਮੈਂ ਕੁਛ ਤੁਹਾਨੂੰ ਕਹਿ ਨਹੀਂ ਸਕਦਾ ਉਹਨਾਂ ਬਾਰੇ ਹੁਣ। ਦੇਖੋ ਜੀ, ਅਸੀਂ ਖੁਸ਼ੀ ਖੁਸ਼ੀ ਆਏ, ਖੁਸ਼ੀ ਖੁਸ਼ੀ ਅਸੀਂ ਆਨੰਦ ਕਾਰਜ ਕੀਤੇ, ਖੁਸ਼ੀ ਖੁਸ਼ੀ ਉੱਥੇ ਚਲੇ ਗਏ। ਜਦੋਂ ਆਪਾਂ ਦੁਪੱਟਾ ਲੈ ਕੇ ਉੱਪਰ ਜਾਂਦੇ, ਉਦੋਂ ਬੇਟੀ ਨੂੰ ਥੋੜ੍ਹੀ ਜਿਹੀ ਘਬਰਾਹਟ ਮਹਿਸੂਸ ਹੋਈ। ਇਹਨਾਂ ਨੇ ਪਾਣੀ ਪਿਲਾਇਆ ਸਾਰਿਆਂ ਨੇ ਅਤੇ ਬੇਟੀ ਕਹਿੰਦੀ ਵੀ ਹੁਣ ਮੈਂ ਠੀਕ ਹਾਂ। ਜਦੋਂ ਮਤਲਬ ਕਿ ਟੈਂਟ 'ਤੇ ਜਾ ਰਹੇ ਸੀ, ਜਿੱਥੇ ਸ਼ਗਨ ਪੈਣਾ ਸੀ, ਉੱਥੇ ਜ਼ਿਆਦਾ ਮਹਿਸੂਸ ਹੋ ਗਈ ਘਬਰਾਹਟ ਤੇ ਇਹਨਾਂ ਗੱਡੀ 'ਚ ਪਾਇਆ ਤੇ ਘਰੇ ਲੈ ਆਏ। ਨਾਲ ਅਸੀਂ ਅਸੀਂ ਵੀ ਆ ਗਏ, ਮੇਰਾ ਬੇਟਾ ਵੀ, ਸਾਰਾ ਫੈਮਿਲੀ ਅਸੀਂ ਆ ਗਏ ਜੀ ਘਰੇ। ਫਿਰ ਇਸ ਤੋਂ ਬਾਅਦ ਜਲਾਲਾਬਾਦ ਡਾਕਟਰ ਬੁਲਾਇਆ, ਡਾਕਟਰ ਨੂੰ ਫਿਰ ਨਹੀਂ ਕੁਛ ਕਿਹਾ ਇਹਨਾਂ ਨੂੰ, ਫਿਰ ਜਲਾਲਾਬਾਦ ਲੈ ਗਏ ਜੀ। ਸਾਨੂੰ ਕਹਿੰਦੇ ਵੀ ਤੁਸੀਂ ਇੱਥੇ ਰੁਕੋ, ਦਸ ਮਿੰਟਾਂ 'ਚ ਬੇਟੀ ਠੀਕ ਹੋ ਜਾਏਗੀ। ਅਸੀਂ ਇੱਥੇ ਬੈਠੇ ਜੀ, ਦਸਾਂ ਪੰਦਰਾਂ ਮਿੰਟਾਂ ਬਾਅਦ ਹੀ ਕਹਿੰਦੇ ਵੀ ਬੇਟੀ ਖਤਮ ਹੋ ਗਈ।
ਕਿੰਨੀ ਐਜੂਕੇਸ਼ਨ, ਪੜ੍ਹਾਈ ਕਿੰਨੀ ਕੀਤੀ ਸੀ ਬੇਟੀ ਦੀ?
ਬੇ-
ਬੇਟੇ ਨੇ ਬੀ ਬੀ ਗ੍ਰੈਜੂਏਸ਼ਨ ਕੀਤੀ।
ਬੇਟੇ ਨੇ ਜੀ।
ਤੁਹਾਡਾ ਬੇਟਾ ਸੀ?
ਹਾਂਜੀ, ਸਾਡਾ ਬੇਟਾ ਸੀ ਜੀ।
ਪਿੰਡ ਤੁਹਾਡਾ ਪਿੰਡ ਕਿਹੜਾ ਸੀ?
ਇਹ ਅਸਲ ਵਾਸਲ ਬੋਣ ਕੇ ਦੀ ਗੋਲੂ ਕਾ ਬਾਹਰ ਖੇਤ ਤੇ ਅਸੀਂ ਬੈਠੇ ਹਾਂ ਜੀ। ਹਾਂਜੀ।
ਚਾਵਾਂ ਦੇ ਨਾਲ ਆਏ ਸੀ ਵਿਆਹ ਨੂੰ, ਖੁਸ਼ੀਆਂ ਮਾਤਮ ਚ।
ਹਾਂਜੀ, ਜਾਵਾਂ ਨਾ ਖੁਸ਼ੀ। ਹਾਂਜੀ, ਇਸ ਟਾਈਮ ਤੇ ਅਸੀਂ ਤੇ ਪਹੁੰਚ ਆਏ ਸੀ। ਹਾਂ, ਵੇਖੋ ਇਹ ਜੀ ਦੁਰਘਟਨਾ ਸਾਡੇ ਨਾਲ ਬੀਤੀ ਕਿਹੜੀ ਔਰ ਮਾ-
ਜੈ ਚੰਦ।
ਜੀ, ਅੱਛਾ, ਬੇਟੀ ਦਾ ਕੀ ਨਾਮ ਸੀ?
ਨੀਲਮ ਰਾਣੀ।
ਮੇਰਾ- ਕੀ ਪੂਰੀ ਅਹ, ਘਟਨਾ ਵਾਪਰੀ ਹੈ?
ਆਨੰਦ ਕਾਰਜ ਇੱਥੋਂ ਕਰਕੇ ਗਏ ਜੀ, ਟੈਂਟ 'ਚ ਆਪ ਜਾਣਾ ਸੀ, ਇੱਥੋਂ ਗਏ ਹਾਂ ਉੱਥੇ ਤੇ ਟੈਂਟ ਦੇ ਬਾਹਰਲੇ ਪਾਸੇ ਮਾੜੀ ਘਬਰਾਹਟ ਹੋਈ ਹੈ।
ਹਮ,
ਪਾਣੀ ਥੋੜ੍ਹਾ ਜਿਹਾ ਪਿਲਾਇਆ ਤੇ ਆਂਦੇ ਵੀ ਠੀਕ ਹੈ।
ਹਮ,
ਫਿਰ ਗਏ ਹੈਗਾ ਜਿੱਥੇ ਸਟੇਜ ਹੈਗਾ ਸੀ, ਆਪਾਂ ਜੈ ਮਾਲਾ ਪਾਉਣੀ ਸੀ, ਸ਼ਗਨ ਕਰਨੇ ਸੀ।
ਜੀ।
ਉੱਥੇ ਜਾ ਕੇ ਬੈਠੇ ਨੇ ਤੇ ਉੱਥੇ ਜ਼ਿਆਦਾ ਥੋੜ੍ਹਾ ਮਹਿਸੂਸ ਹੋਇਆ। ਮੁੜ ਕੇ ਅਸੀਂ ਆਖਿਆ ਵੀ ਚੱਲ ਇੱਥੇ ਨੂੰ ਦਵਾਈ ਦੇਣ ਦੀ ਆਪਾਂ ਜਲਾਲਾਬਾਦ ਲੈ ਚੱਲਦੇ ਹਾਂ। ਫਿਰ ਘਰ ਲੈ ਆਏ, ਲਹਿੰਗਾ ਲੂੰਗਾ ਵੀ ਚੇਂਜ ਕੀਤਾ ਵੀ ਕੱਪੜੇ, ਤੇ ਫਿਰ ਜਲਾਲਾਬਾਦ ਲੈ ਗਏ। ਉੱਥੇ ਜਾ ਕੇ ਵੀਹਾਂ ਮਿੰਟਾਂ ਬਾਅਦ ਖਤਮ ਹੋ ਗਿਆ।
ਕਿੰਨੀ ਉਮਰ ਸੀ ਬੇਟੀ ਦੀ?
ਚੌਵੀ ਸਾਲ।
ਕਿੰਨੀ ਪੜ੍ਹਾਈ ਕੀਤੀ, ਐਜੂਕੇਸ਼ਨ ਕਿੰਨੀ?
ਬੀ ਏ ਕੀਤੀ ਸੀ।
ਗ੍ਰੈਜੂਏਸ਼ਨ ਕੀਤੀ?
ਹਾਂਜੀ।
ਤੇ ਕਿੱਥੋਂ ਬਰਾਤ ਕਿੱਥੋਂ ਹੋਈ ਸੀ?
ਰੁਕਣੇ ਤੋਂ, ਗੋਲੂ ਕੀ ਨਾਲ ਹੀ ਰੁਕਣਾ ਹੈ, ਟਾਹਣੀ ਹੈ ਜੀ ਬਾਹਰ ਖੇਤ 'ਚ।
ਲਾਵਾਂ ਫੇਰੇ ਹੋ ਗਏ ਸੀ?
ਹਾਂਜੀ।
ਲਾਵਾਂ ਫੇਰੇ ਤੋਂ ਬਾਅਦ ਸ਼ਗਨ ਵਿਹਾਰ ਹੋ ਰਹੇ ਸੀ?
ਹਾਂ, ਸ਼ਗਨ ਵਿਹਾਰ ਕਰਨਾ ਸੀ ਤੇ ਮਤਲਬ ਉਦੋਂ ਜ਼ਿਆਦਾ ਤਕਲੀਫ ਹੀ ਹੋਈ।
ਠੀਕ।